ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਉਹਨਾਂ ਨੂੰ ਆਦਤ ਪੈ ਚੁੱਕੀ ਹੈ ਰਾਜੇ ਵੜਿੰਗ ਉਹਨਾਂ ਨੂੰ ਗਲਤ ਸ਼ਬਦਾਵਲੀ ਬੋਲਣ ਦੀ ਗਰੀਬ ਪਰਿਵਾਰਾਂ ਲਈ। ਸੋ ਅੱਜ ਉਹਨਾਂ ਦੇ ਜਿਹੜਾ ਸਾਡੇ ਸਤਿਕਾਰਯੋਗ ਬਜ਼ੁਰਗਾਂ ਬਾਰੇ, ਸਾਡੇ ਭਰਾ HarbhajanETO ਬਾਰੇ ਮਾੜਾ ਬੋਲਿਆ, ਉਹਦੇ ਲਈ ਅਸੀਂ ਅੱਜ ਬੈਂਡ ਵਾਜਿਆਂ ਨਾਲ ਧਰਨਾ ਦਿੱਤਾ। ਪ੍ਰਤਾਪ ਬਾਜਵਾ ਜੀ ਹੁਣੀ ਪੂਰੀ ਕਾਂਗਰਸ ਮਾਫੀ ਮੰਗੇ, ਨਹੀਂ ਤਾਂ ਇਹਨਾਂ ਤੇ ਕਾਰਵਾਈ ਕਰਾਵਾਂਗੇ। ਸੋ ਇਹਨਾਂ ਨੂੰ ਡਰ ਲੱਗਣ ਲੱਗ ਪਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਪਾਰਟੀ ਤੋਂ, ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵਿਕਾਸ ਦੇ ਕੰਮਾਂ ਦੇ ਹਨੇਰੀ ਲਿਆਂਦੀ ਹੋਈ ਹੈ, ਐਜੂਕੇਸ਼ਨ ਉੱਪਰ ਚੱਕ ਰਿਹਾ, ਰੁਜ਼ਗਾਰ ਦਿੱਤਾ ਜਾ ਰਿਹਾ, ਖੇਡ ਸੇਵਾਵਾਂ ਦੇ ਲਈ ਵੱਡੇ ਵੱਡੇ ਗਰਾਊਂਡ ਬਣ ਰਹੇ ਆ। ਸੋ ਇਹਨਾਂ ਨੇ ਜਦੋਂ ਆ ਦੇਖਿਆ ਕਿ ਪਹਿਲਾਂ ਮੁਹੱਲਾ ਕਲੀਨਿਕਾਂ ਦੀ ਸ਼ੁਰੂਆਤ ਹੋਈ, ਹੁਣ 10 ਲੱਖ ਦਾ ਬੀਮਾ ਦਿੱਤਾ, ਜਲਦੀ ਪਹਿਲਾਂ ਬਿਜਲੀ ਦੇ ਬਿੱਲ ਜ਼ੀਰੋ ਕੀਤੇ ਤੇ ਜਲਦੀ ਜਿਹੜੇ ਪਹਾੜੇ ਭੁੱਲਣ ਲੱਗ ਪਏ, 12 ਪੰਜੇ 48 ਕਹਿਣ ਲੱਗ ਪਏ, ਉਹ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿ ਦਿੱਤਾ ਕਿ ਅਸੀਂ ਜਿਹੜਾ 1000 ਦੀ ਜਗ੍ਹਾ 1100 ਰੁਪਈਆ ਜਲਦੀ ਉਹ ਭੈਣਾਂ ਨੂੰ ਦੇਵਾਂਗੇ। ਸੋ ਇਹਨਾਂ ਨੂੰ ਘਬਰਾਹਟ ਹੋ ਗਈ। ਸੋ ਇਹ ਡਰਦੇ ਹੁਣ ਆਪਣੇ ਹਲਕਿਆਂ 'ਚ ਜਿੱਥੋਂ ਇੱਕ ਵਾਰ ਜਿੱਤ ਗਏ, ਚਾਹੇ ਕਿੰਨੀ ਕਿੰਨੀ ਵਾਰੀ ਇਹ ਇੱਥੇ MLA ਰਹੇ, ਪ੍ਰਤਾਪ ਬਾਜਵਾ ਨੂੰ ਮੈਂ ਕਹਿਣਾ ਚਾਹੁੰਦਾ ਦੁਬਾਰਾ ਕਾਦੀਆਂ ਤੋਂ ਹੀ ਇਲੈਕਸ਼ਨ ਲੜ ਕੇ ਦਿਖਾਵੇ। ਤੁਹਾਡੇ ਸਾਹਮਣੇ ਆ, ਮੀਡੀਆ ਸੁਣ ਰਿਹਾ, ਪ੍ਰਤਾਪ ਬਾਜਵਾ ਜੀ ਕਾਦੀਆਂ ਤੋਂ ਇਲੈਕਸ਼ਨ ਨਹੀਂ ਲੜਨਗੇ। ਕਿਉਂ? ਕਿ ਇਹਨਾਂ ਨੂੰ ਪਤਾ ਹੈ ਕਿ 117 ਦੀ 117 ਸੀਟਾਂ ਦੇ ਆਮ ਆਦਮੀ ਪਾਰਟੀ ਸਰਕਾਰ ਦੁਆਰਾ ਬਣਨ ਜਾ ਰਹੀ ਹੈ, ਕਿਉਂਕਿ ਅਸੀਂ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ ਪੂਰੇ ਪੰਜਾਬ 'ਚ। ਬੱਚਿਆਂ ਦੀ ਐਜੂਕੇਸ਼ਨ ਨੂੰ ਉੱਚਾ ਚੱਕ ਰਹੇ ਹਾਂ, ਬੱਚਿਆਂ ਨੂੰ ਰੁਜ਼ਗਾਰ ਦੇ ਰਹੇ ਹਾਂ, ਕਿਸਾਨ ਭਰਾਵਾਂ ਨੂੰ ਖੁਸ਼ਹਾਲੀ ਪੰਜਾਬ ਦੇ ਰਹੇ ਹਾਂ, ਰੰਗਲਾ ਪੰਜਾਬ ਬਣਨ ਜਾ ਰਿਹਾ। ਸੋ ਜਿਹੜੇ ਇਹਨਾਂ ਨੂੰ ਸਾਡੇ ਕੰਮਾਂ ਤੋਂ ਡਰ ਲੱਗਣ ਲੱਗ ਪਿਆ, ਜਿਹੜੇ ਕਿ ਇਹਨਾਂ ਦੇ ਖਜ਼ਾਨਾ ਖਾਲੀ ਹੈ, ਸੋ ਇਹਨਾਂ ਦਾ ਜਿਹੜਾ ਹਾਲ ਹੈ 2027 'ਚ, ਇਹ ਕਹਿੰਦੇ ਉਹ ਬੈਂਡ ਵਾਜਾ ਵਜਾਉਂਦਾ ਰਿਹਾ, ਇਹਨਾਂ ਦਾ 2027 'ਚ ਵੱਡਾ ਬੈਂਡ ਵੱਜਣ ਜਾ ਰਿਹਾ। ਪੰਜਾਬ 'ਚ ਨਹੀਂ ਪੂਰੀ ਦੁਨੀਆ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੋਣ ਜਾ ਰਹੀ ਹੈ। ਸੋ ਉਹਦੀ ਬੁਖਲਾਹਟ ਦੇ ਵਿੱਚ ਇਹ ਗਲਤ ਸ਼ਬਦ ਬੋਲਦੇ ਆ, ਉਹਦੀ ਅਸੀਂ ਕਾਨੂੰਨ 'ਚ ਜਾਵਾਂ ਕਾਰਵਾਈ ਕਰਾਵਾਂਗੇ।
ਉਹ ਭੁੱਲ ਗਏ ਮਾਂ ਨੂੰ ਪਿਆਰੇ, ਭੁੱਲ ਗਏ ਮਾਂ ਨੂੰ ਪਿਆਰੇ ਪਿਆਰੇ। ਜਿਹੜੀ ਮਾਂ ਨੇ ਧੱਪ, ਜਿਹੜੇ ਮਾਂ ਨੇ ਸਾਨੂੰ ਜਨਮ ਦਿੱਤਾ, ਅੱਜ ਉਹ ਮਾਂ ਨੂੰ ਪੈਸੇ ਕਮਾ ਕੇ ਉਹ ਮਾਂ ਨੂੰ ਭੁੱਖਾ ਰੱਖ ਕੇ ਅਸੀਂ ਲੋਕ ਰੋਟੀ ਖਾ ਰਹੇ। ਅੱਜ ਉਹ ਮਾਂ ਨੂੰ ਆਧਾਰ ਕਾਰਡ ਵਾਸਤੇ ਆਈ ਹੈ, ਵੋਟ ਕਾਰਡ ਬਣਨ ਵਾਸਤੇ ਆਈ ਹੈ, ਪੈਸੇ ਮਾਂ ਕੋਲ ਨਹੀਂ ਤੇ ਉਹ ਨਹੀਂ ਬਣਾ। ਉਧਰ ਪੇ, ਉਧਰ ਪੇ 30 ਰੁਪਏ ਦਾ ਕੁਇੰਟਲ।
क्या है?